ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਛੇ ਮਹੀਨੇ ਦੀ ਜਿਹੜੀ ਕਮਾਈ ਹੈ ਉਹ ਖਤਮ ਹੋ ਗਈ ਲੋਕਾਂ ਦੀ। ਮੱਕੀ ਦੀ ਫਸਲ ਹੈ ਜਿਹੜੀ ਉਹ ਬਿਲਕੁਲ ਬਰਬਾਦ ਹੋ ਗਈ। ਵੱਡੀ ਗਿਣਤੀ 'ਚ ਜਿਹੜਾ ਪਾਪੂਲਰ ਹੈ ਉਹਦਾ ਵੀ ਨੁਕਸਾਨ ਹੋਇਆ। ਅਰਬੀ ਦੀ ਫਸਲ ਮੈਂ ਦੇਖੀ ਹੈ, ਬਿਲਕੁਲ ਪਾਣੀ 'ਚ ਡੁੱਬੀ ਪਈ ਹੈ। ਗੱਜਪੁਰ ਦੇ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਉਹ ਗੰਦਾ ਪਾਣੀ ਪੀਣ। ਕੇਂਦਰ ਸਰਕਾਰ ਵੱਡਾ ਪੈਕੇਜ ਤੁਰੰਤ ਦੇਵੇ ਪੰਜਾਬ ਸਰਕਾਰ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਹਾਜ਼ਰ ਨੇ। ਇਹਨਾਂ ਵੱਲੋਂ ਅੱਜ ਸਤਲੁਜ ਦਰਿਆ ਕੰਢੇ ਵਸਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ, ਕਿਉਂਕਿ ਹੜ੍ਹ ਨੇ ਜਿਸ ਤਰੀਕੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਮਾਰ ਮਾਰੀ ਹੈ, ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ, ਖਾਸ ਕਰਕੇ ਫਸਲਾਂ ਦਾ ਲੋਕਾਂ ਦਾ ਨੁਕਸਾਨ ਹੋਇਆ ਹੈ। ਲੋਕਾਂ ਨੇ ਗੱਲਬਾਤ ਰਾਣਾ ਜੀ ਨਾਲ ਕੀਤੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲੀ ਜਿਹੜੇ ਨੁਕਸਾਨ ਹੋਏ ਸੀ ਪਿਛਲੇ ਸਾਲਾਂ ਦੇ ਵਿੱਚ ਉਹਦਾ ਮੁਆਵਜ਼ਾ ਨਹੀਂ ਮਿਲਿਆ, ਹੁਣ ਦੁਬਾਰਾ ਜਿਹੜਾ ਵੱਡਾ ਨੁਕਸਾਨ ਉਹਨਾਂ ਦਾ ਹੋਇਆ ਹੈ। ਗੱਲਬਾਤ ਜ਼ਰੂਰ ਕਰਾਂਗੇ ਰਾਣਾ ਜੀ ਨਾਲ। ਰਾਣਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਵੱਖ-ਵੱਖ ਪਿੰਡਾਂ ਦਾ ਤੁਸੀਂ ਦੌਰਾ ਕੀਤਾ ਹੈ, ਕਿਵੇਂ ਦੇ ਹਾਲਾਤ ਹੈ ਜਿਹੜੇ ਲੋਕਾਂ ਦੇ?
ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਇਆ। ਛੇ ਮਹੀਨੇ ਦੀ ਜਿਹੜੀ ਕਮਾਈ ਹੈ ਉਹ ਖਤਮ ਹੋ ਗਈ ਲੋਕਾਂ ਦੀ। ਮੱਕੀ ਦੀ ਫਸਲ ਹੈ ਜਿਹੜੀ ਉਹ ਬਿਲਕੁਲ ਬਰਬਾਦ ਹੋ ਗਈ। ਜਿਹੜੀਆਂ ਹੋਰ ਫਸਲਾਂ ਸੀ ਉਹ ਵੀ ਬਿਲਕੁਲ ਬਰਬਾਦ ਹੋ ਗਈਆਂ ਔਰ ਲੋਕਾਂ ਦੇ ਆ ਮਨ ਵਿੱਚ ਬੜਾ ਡਰ ਹੈ, ਸਹਿਮ ਹੈ। ਔਰ ਖਾਸ ਤੌਰ ਤੇ ਕਿਉਂਕਿ ਇਹਨਾਂ ਇਲਾਕਿਆਂ 'ਚ ਪਾਣੀ ਹੈ, ਧਰਤੀ ਚੰਗਾ, ਲੋਕਾਂ ਨੇ ਪਾਪੂਲਰ ਦੇ ਦਰਖਤ ਲਾਏ ਹੈ, ਵੱਡੀ ਗਿਣਤੀ 'ਚ ਜਿਹੜਾ ਪਾਪੂਲਰ ਹੈ ਉਹਦਾ ਵੀ ਨੁਕਸਾਨ ਹੋਇਆ। ਮੈਂ ਪਿੱਛੇ ਦੇਖ ਕੇ ਆਇਆ, ਸਬਜ਼ੀਆਂ ਦਾ ਨੁਕਸਾਨ ਹੈ। ਆ ਖਾਸ ਤੌਰ ਤੇ ਆ ਜਿਹੜੀ ਸਬਜ਼ੀ ਹੈ ਇੱਕ, ਮੈਨੂੰ ਹੁਣ ਯਾਦ ਨਹੀਂ ਆ ਰਿਹਾ, ਭਿੰਡੀ ਹੈ, ਹੋਰ ਜਿਹੜੀਆਂ ਸਬਜ਼ੀਆਂ ਹੈ, ਗੰਢਿਆੜੀਆਂ ਨੂੰ ਕਿਆ ਕਹਿ ਦਿੰਦੇ ਆ, ਅਰਬੀ। ਅਰਬੀ ਦੀ ਫਸਲ ਮੈਂ ਦੇਖੀ ਹੈ ਬਿਲਕੁਲ ਪਾਣੀ 'ਚ ਡੁੱਬੀ ਪਈ ਹੈ। ਤੇ ਸਰਕਾਰ ਨੇ ਪਹਿਲਾਂ ਜਿਹੜਾ ਜਦੋਂ ਨੁਕਸਾਨ ਹੋਇਆ ਉਦੋਂ ਦਾ ਹੁਣ ਤੱਕ ਨਹੀਂ ਦਿੱਤਾ। ਹੁਣ ਵੀ ਆਣਗੇ, ਝੂਠ ਬੋਲਣਗੇ, ਵਾਅਦਾ ਕਰਨਗੇ, ਲੇਕਿਨ ਦੇਣਗੇ ਕੁਛ ਨਹੀਂ। ਮੈਂ ਲੋਕਾਂ ਨੂੰ ਇਹ ਗੱਲ ਕਹਿਣ ਦਾ ਆਇਆ, ਹੌਸਲਾ ਰੱਖੋ, ਤਕੜੇ ਰਹੋ, ਤੁਸੀਂ ਬਹਾਦਰ ਹੋ, ਪੰਜਾਬੀ ਹੋ, ਕੁਦਰਤ ਨਾਲ ਵੀ ਲੜਨਾ ਜਾਣਦੇ ਹੋ। ਇੱਕ ਸਾਲ ਬਾਅਦ ਤੁਹਾਡੀ ਸਰਕਾਰ ਆਏਗੀ, ਅਸੀਂ ਪਿਛਲੇ ਲੇਖੇ ਜੋਖੇ ਸਾਰੇ ਕਰਾਂਗੇ।
ਰਾਣਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੇ ਹੁਣ ਇਹ ਖਾਰਾਂ ਲੱਗੀਆਂ ਹੋਈਆਂ, ਡੰਗੇ ਜਿਹੜੇ ਆ, ਤੁਸੀਂ ਜਿਹੜਾ ਮੌਕਾ ਹੁਣੇ ਦੇਖਿਆ ਉਹ ਡੰਗੇ ਡਿੱਗਣ ਵਾਲੇ ਆ ਪਰਲੇ ਪਾਸੇ ਨੂੰ, ਲੱਗਦਾ ਨਹੀਂ ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ?
ਮੈਂ ਡਿੱਗ ਡੰਗੇ ਡਿੱਗਣ ਵਾਲੇ ਨਹੀਂ, ਡੰਗੇ ਡਿੱਗਣ ਵਾਲੇ ਨਹੀਂ। ਆਹ ਜਿਹੜਾ ਡੰਗਾ ਅਸੀਂ ਦੇਖਿਆ ਇਹਦਾ ਕਾਫੀ ਵੱਡਾ ਹਿੱਸਾ ਡਿੱਗ ਚੁੱਕਿਆ।
ਜੇ ਤੁਰੰਤ ਸਰਕਾਰ ਨੇ ਇਹਦਾ ਬੰਦੋਬਸਤ ਨਾ ਕੀਤਾ, ਐਡਮਿਨਿਸਟ੍ਰੇਸ਼ਨ ਨੇ ਨਾ ਕੀਤਾ, ਤਾਂ ਇਹਦੇ ਨਾਲ ਜ਼ਮੀਨ ਨੂੰ ਢਾਹ ਲੱਗੇਗੀ ਔਰ ਬਿਲਕੁਲ ਜ਼ਮੀਨ ਦੇ ਨਾਲ ਆ ਘਰ ਨੇ ਲੋਕਾਂ ਦੇ, ਲੋਕਾਂ ਦੇ ਘਰਾਂ ਨੂੰ ਵੀ ਢਾਹ ਲੱਗ ਸਕਦੀ ਹੈ। ਇਸ ਕਰਕੇ ਮੇਰੀ ਪ੍ਰਾਰਥਨਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਤੁਰੰਤ ਆਉਣ, ਤੁਰੰਤ ਦੇਖਣ ਔਰ ਇੱਥੇ ਕੰਮ ਹੈ ਜਿਹੜਾ ਉਹ ਤੁਰੰਤ ਸ਼ੁਰੂ ਕਰਨ।
ਰਾਣਾ ਜੀ, ਪਿਛਲੇ ਪਿੰਡ ਦੇ ਵਿੱਚ ਗੱਜਪੁਰ ਬੇਲਾ ਵਿਖੇ ਲੋਕਾਂ ਨੇ ਪਾਣੀ ਦੀ ਪੀਣ ਵਾਲੇ ਦੀ ਸਮੱਸਿਆ ਦੱਸੀ ਹੈ, ਤੁਸੀਂ ਮੌਕੇ ਤੇ ਫੋਨ ਵੀ ਕੀਤਾ, ਲੱਗਦਾ ਨਹੀਂ ਕਿ ਸਰਕਾਰ ਨੂੰ ਚਾਹੀਦਾ ਸੀ ਕਿ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪੀਣ ਵਾਲੀਆਂ ਖਾਸ ਕਰਕੇ ਪਾਣੀ ਦਾ ਮੁਹੱਈਆ ਕਰਾਉਣਾ ਚਾਹੀਦਾ?
ਦੇਖੋ, ਬਰਸਾਤ ਦੇ ਵਿੱਚ ਬਰਸਾਤ ਦੇ ਵਿੱਚ ਪਾਣੀ ਦੀ ਬਹੁਤ ਬੜੀ ਸਮੱਸਿਆ ਆ ਜਾਂਦੀ ਹੈ। ਪਾਣੀ ਕਿਉਂਕਿ ਓਪਰਾ ਹੈ, ਇਸ ਕਰਕੇ ਉਹ ਬਿਮਾਰੀਆਂ ਦਾ ਘਰ ਹੈ ਔਰ ਬੜਾ ਪੀਲੀਆ ਦਾ ਬੜਾ ਡਰ ਰਹਿੰਦਾ ਹੈ, ਪੇਟ ਦੀਆਂ ਬਿਮਾਰੀਆਂ ਦਾ, ਪਾਣੀ ਦੀਆਂ ਬਿਮਾਰੀਆਂ ਦਾ ਬੜਾ ਡਰ ਰਹਿੰਦਾ ਹੈ। ਲੇਕਿਨ ਗੱਜਪੁਰ ਦੇ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਉਹ ਗੰਦਾ ਪਾਣੀ ਪੀਣ। ਮੈਂ ਅਫਸਰਾਂ ਨੂੰ ਫੋਨ ਕਰਕੇ ਇੱਕ ਗੱਲ ਕਹਿ ਤੀ ਕਿ ਜਾਂ ਤਾਂ ਪਾਣੀ ਪਹੁੰਚਾ ਦਿਓ, ਨਹੀਂ ਤਾਂ ਦੋ ਦਿਨ ਤੇ ਬਾਅਦ ਮੈਂ ਐਕਸ਼ਨ ਕਰੂੰਗਾ। ਮੈਂ ਸੈਂਕੜਾਂ ਲੋਕ ਲੈ ਕੇ ਇੱਥੇ ਧਰਨਾ ਲਾ ਕੇ ਇਹਨਾਂ ਦਾ ਮੁਜ਼ਾਹਰਾ ਕਰਕੇ ਇਹਨਾਂ ਦਾ ਜਲੂਸ ਕੱਢੂੰਗਾ, ਲੇਕਿਨ ਮੈਂ ਪਾਣੀ ਦਵਾਊਂਗਾ।
ਰਾਣਾ ਜੀ, ਲੱਗਦਾ ਨਹੀਂ ਜਿਸ ਤਰੀਕੇ ਨਾਲ ਮੰਤਰੀ ਸਾਹਿਬ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਇੱਕ ਗਟੀ ਨਹੀਂ ਚੱਕਣ ਦੇਵਾਂਗੇ, ਮਾਈਨਿੰਗ ਨੂੰ ਲੈ ਕੇ ਬੜੇ ਵਾਅਦੇ ਕੀਤੇ ਜਾਂਦੇ ਸੀ, ਪਰ ਹਾਲਾਤ ਜਿਹੜੇ ਆ ਅੱਜ ਲੋਕਾਂ ਨੂੰ ਉਹਦਾ ਭੁਗਤਣਾ ਪੈ ਰਿਹਾ?
ਹਾਲਾਤ ਹੁਣ ਇਹ ਹੈ ਕਿ ਅੱਗੇ ਮਾਈਨਿੰਗ ਤਾਂ ਪਹਿਲਾਂ ਵੀ ਹੁੰਦੀ ਸੀ, ਮੈਂ ਕਦੇ ਗਲਤ ਬਿਆਨਬਾਜ਼ੀ ਨਹੀਂ ਕਰਦਾ ਔਰ ਮੈਂ ਇਹ ਵੀ ਗੱਲ ਕਹੀ ਸੀ, ਪਹਿਲਾਂ ਵੀ ਕਹੀ ਸੀ, ਅੱਜ ਵੀ ਕਹਿੰਦਾ, ਮੈਂ ਮਾਈਨਿੰਗ ਹੋਣੀ ਚਾਹੀਦੀ ਹੈ, ਮਾਈਨਿੰਗ ਹੁੰਦੀ ਹੈ, ਮਾਈਨਿੰਗ ਹੁੰਦੀ ਆਈ, ਮਾਈਨਿੰਗ ਦੀ ਲੋੜ ਹੈ। ਲੇਕਿਨ ਮੈਂ ਕਦੇ ਬਰਸਾਤ 'ਚ ਮਾਈਨਿੰਗ ਨਹੀਂ ਦੇਖੀ। ਤੁਸੀਂ ਅੱਜ ਵੀ ਸ਼ਾਹ ਰਾਹਾਂ 'ਤੇ ਚੱਲ ਕੇ ਦੇਖੋ, ਪੰਜ ਪੰਜ ਸੌ ਟਰੱਕ ਇਕੱਠਾ ਨਿਕਲਦਾ, ਉਹ ਕਿਹਦਾ ਹੈ, ਕੌਣ ਉਹਦਾ ਮਾਲਕ ਹੈ, ਕੌਣ ਕਰਵਾ ਰਿਹਾ, ਕਿਹਦੀ ਇਜਾਜ਼ਤ ਨਾਲ ਕਰਵਾ ਰਿਹਾ, ਕਿਉਂ ਕਰਵਾ ਰਿਹਾ, ਇਹ ਤਾਂ ਹੁਣ ਜਵਾਬ ਸਰਕਾਰ ਦੇ।
ਰਾਣਾ ਜੀ, ਜਿਵੇਂ ਬਾਕੀ ਪੰਜਾਬ ਦੇ ਹਾਲਾਤ ਬਣੇ ਨੇ, ਖਾਸ ਕਰਕੇ ਗੁਰਦਾਸਪੁਰ ਏਰੀਆ ਜਾਂ ਅੰਮ੍ਰਿਤਸਰ ਸਾਹਿਬ ਦਾ ਏਰੀਆ ਹੈਗਾ, ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਹੈਲੀਕਾਪਟਰ ਆਪਣਾ ਦੇਤਾ, ਲੱਗਦਾ ਉਹਦੇ ਨਾਲ ਹੱਲ ਹੁੰਦਾ ਕੋਈ ਲੋਕਾਂ ਦਾ?
ਨਹੀਂ ਨਹੀਂ ਨਹੀਂ, ਇਹਦੇ 'ਚ ਬੜਾ ਭਾਰੀ ਪੈਸੇ ਦੀ ਜ਼ਰੂਰਤ ਹੈ। ਮੈਂ ਕੱਲ੍ਹ ਵੀ ਮੰਗ ਕੀਤੀ ਹੈ, ਮੈਂ ਤੁਹਾਡੇ ਚੈਨਲ ਰਾਹੀਂ ਵੀ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਵੱਡਾ ਰਾਹਤ ਪੈਕੇਜ ਪੰਜਾਬ ਸਰਕਾਰ ਨੂੰ ਦਿੱਤਾ ਜਾਵੇ। ਪੈਸੇ ਦਾ ਕੰਮ ਪੈਸੇ ਨਾਲ ਹੋਣਾ। ਕੇਂਦਰ ਸਰਕਾਰ ਦਾ ਫਰਜ਼ ਹੈ ਕਿ ਇਸ ਵੇਲੇ ਬਿਪਤਾ ਮਾਰਿਆ ਪੰਜਾਬ ਹੈ, ਸਰਹੱਦੀ ਸੂਬਾ ਹੈ, ਪਾਕਿਸਤਾਨ ਨਾਲ ਬਾਰਡਰ ਲੱਗਦਾ, ਜੇ ਐਂਡ ਕੇ ਨਾਲ ਬਾਰਡਰ ਲੱਗਦਾ, ਅਸੀਂ ਕੰਧ ਬਣ ਕੇ ਖੜ੍ਹੇ ਹਾਂ ਤੇ ਜੇ ਅੱਜ ਵਿਪਤਾ ਦੇ ਅਸੀਂ ਮਾਰੇ ਹਾਂ ਤਾਂ ਰਾਖੀ ਕਰਨਾ ਵੀ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ। ਕੇਂਦਰ ਸਰਕਾਰ ਵੱਡਾ ਪੈਕੇਜ ਤੁਰੰਤ ਦੇਵੇ ਪੰਜਾਬ ਸਰਕਾਰ ਨੂੰ ਤਾਂ ਕਿ ਪੰਜਾਬ ਸਰਕਾਰ ਰਾਹਤ ਦੇ ਜਿਹੜੇ ਕੰਮ ਉਹ ਕਰ ਸਕੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਜੀ, ਜਿਨ੍ਹਾਂ ਵੱਲੋਂ ਜਿੱਥੇ ਅੱਜ ਸਤਲੁਜ ਦਰਿਆ ਕੰਢੇ ਵਸਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਸਮੱਸਿਆਵਾਂ ਕੀ ਨੇ, ਜੋ ਹੜ੍ਹ ਹੜ੍ਹ ਦੌਰਾਨ ਹਾਲਾਤ ਪੈਦਾ ਹੋਏ ਨੇ ਉਹਨੂੰ ਲੈ ਕੇ ਜਿੱਥੇ ਲੋਕਾਂ ਦਾ ਦੁੱਖ ਸੁਣਿਆ ਜਾ ਰਿਹਾ, ਉੱਥੇ ਪੰਜਾਬ ਸਰਕਾਰ ਨੂੰ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਨੂੰ ਵੀ ਨਾਲ ਇੱਕ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਤੁਰੰਤ ਜਿਹੜਾ ਏ ਹੜ੍ਹ ਪ੍ਰਭਾਵਿਤ ਲੋਕਾਂ ਲਈ ਜਿਹੜਾ ਫੰਡ ਜਾਰੀ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਮਾੜੀ ਜਿਹੜੀ ਸਥਿਤੀ ਪੈਦਾ ਹੋਈ ਆ ਉਹਦੇ ਵਿੱਚ ਕੋਈ ਨਾ ਕੋਈ ਉਹਨਾਂ ਦਾ ਮੱਲਮ ਪੱਟੀ ਜ਼ਰੂਰ ਲਗਾਉਣ। ਕੈਮਰਾਮੈਨ ਮਨਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, D five channel Punjabi, Shri Kiratpur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।